ਮਹਾਰਾਜ, ਮੇਰਾ ਨਾ ਭਣੇਵਾਂ, ਸਾਡਾ ਬੇਟਾ ਹੀ ਆ, ਉਹ ਗੁੰਮ ਹੋ ਗਿਆ ਆ। ਵੀਰਵਾਰ ਵਾਲੇ ਦਿਨ 10:30 ਵਜੇ ਬਾਬੋਵਾਲ ਗੁੱਡੀਆਂ ਲੁੱਟਣ ਗਿਆ ਸੀਗਾ, ਉਹ ਘਰ ਨਹੀਂ ਪਰਤਿਆ ਜੀ। ਤੇ ਮਹਾਰਾਜ, ਕਿਰਪਾ ਕਰਕੇ ਇਹ ਕਰਿਓ ਕਿ ਜਿਹਨਾਂ ਕਿਸੇ ਵੀਰ ਭਰਾ ਨੂੰ ਮਿਲੇ, ਉਹ ਮੀਰਪੁਰ ਸੰਪਰਕ ਕਰ ਲਿਓ ਤੇ ਸਾਨੂੰ ਦੱਸ ਦਿਓ ਜੇ ਕਿਸੇ ਨੂੰ ਮਿਲਿਆ ਤੇ। ਇਹ ਜੇ ਮਹਾਰਾਜ ਉਹਦੀ ਫੋਟੋ ਜੇ ਫੋਨ 'ਚ ਹੀ, ਤੇ ਕਿਰਪਾ ਕਰਕੇ ਕਿਸੇ ਵੀਰ ਭਰਾ ਨੂੰ ਮਿਲੇ ਤੇ ਜਰੂਰ ਦੱਸਿਓ ਮਹਾਰਾਜ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਕੋਈ?
ਹਾਂਜੀ, ਕੀਤੀ, ਕੱਲ੍ਹ ਹੀ ਸ਼ੁੱਕਰਵਾਰ ਕੀਤੀ ਹੈ ਜੀ, FIR ਕਰਾਤੀ ਹੈ ਜੀ।
ਅੱਜ ਫਿਰ ਮਿਲਣ ਆਏ?
ਹਾਂਜੀ, ਮੈਂ ਇੱਧਰੋਂ ਲੰਘਣ ਡਿਆ ਸੀ, ਗੁਰਦੁਆਰਾ ਸਾਹਿਬ ਗਿਆ ਸੀ, ਮੈਂ ਸ਼ਾਇਦ ਕਿਤੇ ਨਗਰ ਕੀਰਤਨ ਦੇ ਵਿੱਚ ਬੱਚਾ ਚਲ ਗਿਆ ਹੋਏ ਤੇ ਕਿਤੇ ਸ਼ਾਇਦ ਰੋਟੀ ਪਾਣੀ ਖਾਣ ਦੇ ਚੱਕਰ 'ਚ ਉਹਦੇ ਗਿਆ ਹੋਏ, ਤੇ ਮੈਂ ਉੱਧਰ ਧਾਰੀਵਾਲ ਗੁਰਦੁਆਰਾ ਸਾਹਿਬ ਗਿਆ ਸੀ, ਉੱਧਰੋਂ ਸਾਰੇ ਗੁਰਦੁਆਰੇ ਇੱਧਰੋਂ ਘੁੰਮ ਕੇ ਆਇਆ ਜੀ। ਮੈਂ ਹੁਣ ਸਵੇਰ 5 ਵਜੇ ਦਾ ਨਿਕਲਿਆ ਹੋਇਆ ਜੀ।
ਅੱਜ ਕੋਈ ਪਤਾ ਲੱਗਾ?
ਨਹੀਂ, ਹਾਲੇ ਨਹੀਂ ਪਤਾ ਲੱਗਾ ਜੀ ਕੋਈ ਵੀ।
ਠੀਕ। ਤੇ ਜੇ ਕੋਈ ਲੱਭ ਜਾਏ, ਤੁਹਾਨੂੰ ਕਿਹੜੇ ਨੰਬਰ ਤੇ ਫੋਨ ਕਰਨ?
ਮਹਾਰਾਜ, ਮੇਰਾ ਨੰਬਰ ਹੈਗਾ 80547 88219, ਤੇ ਮੈਨੂੰ ਫੋਨ ਕਰ ਦਿਓ ਮਹਾਰਾਜ।
ਰਹਿਣ ਵਾਲੇ ਕਿੱਥੋਂ ਦੇ ਤੁਸੀਂ?
ਹਾਂਜੀ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਪਿੰਡ ਮੀਰਪੁਰ, ਜ਼ਿਲ੍ਹਾ ਗੁਰਦਾਸਪੁਰ, ਜੇਲ੍ਹ ਰੋਡ ਦੇ ਉੱਪਰ ਸਾਡਾ ਪਿੰਡ ਹੈ ਜੀ।
ਬੇਟੇ ਦਾ ਕੀ ਨਾਮ ਆ?
ਪ੍ਰੇਮਪਾਲ ਉਹਦਾ ਨਾਮ ਹੈ ਜੀ। ਹਾਂਜੀ, ਪ੍ਰੇਮ ਉਹਨੂੰ ਕਰਕੇ ਕਹਿੰਦੇ ਆ ਜੀ ਅਸੀਂ।
ਘਰੋਂ ਕਿੱਥੇ ਗਿਆ ਸੀਗਾ?
ਘਰੋਂ ਉਹ ਗਿਆ ਸੀ ਬਾਬੋਵਾਲ ਗੁੱਡੀਆਂ ਲੁੱਟਣ ਜੀ, ਤੇ ਘਰ ਨਹੀਂ ਪਰਤਿਆ ਜੀ।